ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲੈਣਾ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਆ ਕਰੋ, ਕਿਉਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਆਪਾਂ ਲੈ ਕੇ ਆਏ ਜੀ ਇੱਕ ਨਗ, ਇਹ 'ਚ ਅਫਸਰ ਗੱਬਣ ਵੱਛੀ ਹੈ ਜੀ, ਮੰਨ ਕੇ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਜਿਹਾ ਜੀ। ਬਾਕੀ ਤੁਸੀਂ ਵੇਖ ਵੇਖ ਹੀ ਲੈਣੀ ਆ। ਬਾਕੀ ਆਪਾਂ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਬਾਈ ਜੀ ਆਓ।
ਦੱਸ ਬਈ, ਕੋਈ ਨੀ ਦੱਸ ਤੂੰ ਦੱਸ।
ਬਾਈ ਕੀ ਹਾਲ ਆ?
ਠੀਕ ਆ, ਵਧੀਆ।
ਤੇ ਇਹਦੀ ਡਿਟੇਲ ਦੱਸੀ ਵੀਰੇ ਪਹਿਲਾਂ ਤਾਂ।
ਤੇ ਰੇਟ ਬਾਰੇ ਤਾਂ ਵੀਰੇ,
ਰੇਟ ਤਾਂ ਕੋਈ ਨਹੀਂ। ਕਿੰਨੇ ਚਿਰ ਦੀ ਗੱਭਣ ਆ ਇਹ?
ਇਹ 4.5 ਮਹੀਨੇ ਦੀ।
4.5 ਮਹੀਨੇ ਦੀ, ਠੀਕ ਹੈ।
ਹੂੰ।
ਤੇ ਦੰਦੋਂ ਕਿਵੇਂ ਆ?
ਦੰਦੋਂ ਇਹ ਦੋਂਦ ਦੇ ਹੋਊਗੀ, ਦੋਂਦ ਇੱਥੇ ਜਿਹੇ ਹੋਊਗੀ, ਦੋਂਦੀ ਹੋਊਗੀ ਜਾਂ।
ਦੋਂਦੀ ਜਾਂ ਚੌਗੀ?
ਹਾਂ, ਪੱਟ ਕੇ ਨਹੀਂ ਦੇਖਿਆ ਆਪਾਂ ਕਈ ਵਾਰ, ਨਹੀਂ ਪੱਟ ਕੇ ਨਹੀਂ।
ਪੱਟ ਕੇ ਨਹੀਂ ਵੇਖਿਆ ਆਪਾਂ, ਠੀਕ ਹੈ।
ਇੱਕ ਨਾ ਇਹਦੇ ਥੋੜੀ ਜਿਹੀ ਉਹ ਥੱਲੇ ਦਿਖਾ ਦੀ ਵੀ ਫੋਟ ਆਉਂਦੀ ਆ।
ਅੱਛਾ, ਠੀਕ ਹੈ, ਆਪਾਂ ਤੋਰਾਂਗੇ ਕੋਈ ਨਹੀਂ।
ਥੋੜੀ ਦਿਖਾ ਦੀ ਵੀ ਮੁੜ ਕੇ ਨਾ ਵੀਡੀਓ ਦੇਖ ਕੇ ਨਾ। ਨਹੀਂ ਨਹੀਂ, ਪਹਿਲਾਂ ਥੱਲੇ ਨੇੜੇ ਹੋ ਕੇ ਦਿਖਾ ਦੀ, ਮੈਂ ਦਿਖਾ ਦਿੰਦਾ ਨਾ।
ਹਾਂ ਹਾਂ,
ਮੁੜ ਕੇ ਨੇੜੇ ਆ ਕੇ ਉਰੇ ਆ। ਆ ਸੀ ਉਹ ਦਿਖਾ ਦੇ।
ਚੈੱਕ ਕਰ ਲਓ ਜੀ। ਬਾਈ ਕਹਿੰਦਾ ਮਾੜੇ ਵਿਚਾਲੇ ਫੋਟ ਜੀ ਆ, ਥਣਾਂ ਦੇ ਵਿਚਾਲੇ ਆ, ਮੰਨ ਕੇ ਲਓ ਬਹਿਣੀ ਵਾਲੇ ਪਾਸੇ।
ਕਈ ਵਾਰ ਬੰਦਾ ਚੱਲ ਕੇ ਆਵੇ ਨਾ ਮੁੜ ਕੇ।
ਹਾਂ, ਦੂਰੋਂ ਬੰਦਾ ਚੱਲ ਕੇ ਆਉਂਦਾ, ਬਾਈ ਕਹਿੰਦਾ ਦਿਖਾਉਣੀ ਆਪਾਂ ਜ਼ਰੂਰੀ ਆ, ਮੁੜ ਕੇ ਆਲਾ ਕਵੇ। ਚੈੱਕ ਕਰ ਲਓ ਜੀ ਤੁਸੀਂ।
ਹਾਂ, ਚੱਲਦੀ ਹੈ ਨਹੀਂ ਪਰ ਉਹ ਜਾਣੀ ਕਿ ਉਹ ਨਹੀਂ ਚੱਲਣਾ ਨਹੀਂ ਹੈ।
ਹਾਂ, ਅੱਛਾ, ਚੱਲਣਾ ਨਹੀਂ ਕਹਿਣ ਦਾ ਮਤਲਬ।
ਛੋਟੀ ਹੈ। ਹਾਂ, ਛੋਟੀ ਹੈ, ਉਹ ਜਾਣੀ ਕਿ ਹੈ ਹੈਗੀ ਆ।
ਹਾਂ, 4.5 ਮਹੀਨੇ ਬਾਈ ਕਹਿੰਦਾ ਗੱਭਣ ਆ, ਚੈੱਕ ਪਾਸ ਆ। ਜਿਹੜਾ ਵੀਰ ਸੌਦਾ ਕਰੂ ਆ, ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ। ਮੰਨ ਕੇ ਲਓ ਬਾਈ ਕਹਿੰਦਾ ਆਪਾਂ ਦੰਦ ਪੱਟੇ ਨਹੀਂ, ਜਾਂ ਦੋਂਦੀ ਹੋ ਸਕਦੀ ਜਾਂ ਚੌਗੀ ਹੋ ਸਕਦੀ ਆ, ਉਹ ਤੁਸੀਂ ਆਪਦਾ ਵੇਖ ਲੈਣਾ ਜੀ। ਬਾਈ ਤੋਰੇ ਮਾੜਾ ਚੈੱਕ ਕਰ ਲਈ। ਕੱਦ ਕੱਦ ਕਾਠ ਫੁੱਲ ਆ ਜੀ, ਕੋਈ ਐ ਨਹੀਂ ਹਾਈਟ ਛੋਟੀ ਆ। ਜੇ ਕਿਸੇ ਨੇ ਵੀਡੀਓ ਬਣਾਉਣੀ, ਲੰਮੀ ਤੋਰ ਦੀ ਵੀਰੇ, ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਹੈ ਜੀ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ 8437162244। ਝੋਲੀ ਝੋਲੀ ਤਾਂ ਜੀ ਬਹੁਤ ਕਮਾਲ ਦੀ ਆ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਚੈੱਕ ਕਰੋ ਜੀ, ਥਣ ਵੀ ਗੁਲਾਬੀ ਹੈ ਜੀ। ਜਰਸੀ ਤੇ ਸਾਹੀਵਾਲ ਦਾ ਕ੍ਰੋਸ ਜਿਹਾ ਪੈਂਦੀ ਹੈ ਜੀ ਇਹ। ਤੁਹਾਨੂੰ ਝੋਲੀ ਦਿਖਾਉਂਦਾ ਮੈਂ, ਚੈੱਕ ਕਰੋ ਜੀ। ਫੇਸ ਫੂਸ ਵੀ ਬਹੁਤ ਚੰਗਾ ਜੀ, ਬੋਦੀ ਵਾਲਾ ਫੇਸ ਆ, ਛੋਟਾ ਛੋਟਾ ਕੰਨ ਆ।
ਜਿਹੜਾ ਥਾਣਾ ਨਾ ਉਹ ਟਿਕਾ ਕੇ ਦਿਖਾ ਦੇ।
ਹਾਂ, ਉਹ ਕੋਈ ਨਹੀਂ, ਆਪਾਂ ਹਰਜੀਤ ਦਿਖਾ ਦਿੰਦੇ ਹਾਂ। ਆਪਾਂ ਊਂ ਬਾਈ ਨੂੰ ਦਿਖਾਤਾ, ਆਪਾਂ ਦੂਰੀ ਬਾਰੇ ਰਿਕੁਐਸਟ ਕਰ ਦਿੰਦੇ ਹਾਂ।
ਆ ਦੇ।
ਆ ਲੈ, ਹੋਰ ਨੇੜੇ ਨਹੀਂ ਮਾਰਦੀ ਕੋਈ ਚੱਕਰ।
ਆ ਚੈੱਕ ਕਰ ਲਈ ਮਾੜਾ ਜਿਹਾ ਵਿਚਾਲੇ ਜੀ ਫੋਟ ਆ ਜੀ।
ਪਹਿਲੇ ਪਾਸੇ ਹੈ ਨਹੀਂ ਗੀ।
ਪਰਲੇ ਪਾਸੇ ਹੈ ਨਹੀਂ, ਉਰਲੇ ਪਾਸੇ ਜ਼ਰੂਰ ਹੈਗੀ ਆ।
ਆ ਸੀ ਮਾੜੀ ਜੀ। ਇਹ ਇੰਨੀ ਕੁ।
ਕਿਉਂਕਿ ਬਾਈ ਦੂਰੋਂ ਚੱਲ ਕੇ ਆਉਂਦਾ, ਮੁੜ ਕੇ ਆਲਾ ਕਹੇ ਆਪਾਂ ਨੂੰ ਦੱਸਿਆ ਨਹੀਂ ਵੀਡੀਓ ਦੇ ਵਿੱਚ। ਆਪਣਾ ਕੰਮ ਸੀਗਾ ਦੱਸਣ ਦਾ ਫਰਜ਼ ਬਣਦਾ ਹੈਗਾ ਜੀ। ਤੇ ਵੀਰ ਜੀ ਆਪਣਾ ਮੁੱਲ ਰੇਟ?
ਲੈਣ ਦੇਣੀ 20,000 ਰੁਪਏ।
ਲੈਣ ਦੇਣ ਬਾਈ ਕਹਿੰਦਾ 20,000 ਰੁਪਈਆ ਜੀ ਮੁੱਲ ਆ। ਵਿੱਚ ਮਾਣ ਤਾਨ ਤਾਂ ਹੋ ਜੂ ਬਾਈ ਹਰਜੀਤ?
ਥੋੜਾ ਬਹੁਤਾ, ਬਾਹਲਾ ਨਹੀਂ।
ਅੱਛਾ, ਥੋੜਾ ਬਹੁਤਾ ਬਾਈ ਕਹਿੰਦਾ ਮਾਣ ਤਾਨ ਵੀ ਹੋ ਜੂ। ਚੱਲ ਆਏ ਗਏ ਤਾਂ ਮਾਣ ਤਾਨ ਹੋ ਜਾਂਦਾ ਹੁੰਦਾ, ਕੋਈ ਵਾਸਤਾ ਨਹੀਂ ਆਇਆ ਤਾਂ। ਤੇ ਬਾਕੀ ਬਾਈ ਕਹਿੰਦਾ ਸੌਦੇਬਾਜ਼ੀ ਵਾਲੀ ਕੰਮ ਕੋਈ ਨਹੀਂ ਆਪਣਾ, ਕਿਉਂਕਿ 20,000 'ਚ ਜੀ ਮੰਨ ਕੇ ਲਓ ਗੱਬਣ ਵੱਛੀ ਕਿਹੜਾ ਦਿੰਦਾ, ਫੰਡਰਾ ਮਿਲੀ ਜਾਂਦੀ ਜੀ। ਬਾਕੀ ਇਹਦਾ ਫੇਰ ਹੀ 4.5 ਮਹੀਨੇ ਗੱਬਣ ਆ ਜੀ। ਧੰਨਵਾਦ ਜੀ, thank you. ਮਿਲਦੇ ਆਪਾਂ ਹੋਰ ਕੋਈ ਵੀਡੀਓ ਤੇ।